ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਵਕਤ ਮਾਂ ਰੱਬ ਨੂੰ ਪਤਾ ਨਹੀਂ ਮੈਂ ਕੋਈ
ਉਹ ਮੂੰਹ ਦੀ ਗੱਡੀ ਆਪਣੀ ਗੱਡੀ ਆ ਗੱਡੀ ਦੂਜੀ ਵਾਰ। ਗਲਤੀ ਮੰਨਦੇ ਹੋ ਆਪਦੀ? ਗਲਤੀ ਮੰਨਦੇ ਹੋ ਆਪਦੀ?
ਗਲਤੀ ਕੀਤੀ ਪਰ ਇੰਨੀ ਨਹੀਂ ਜਿੰਨੀ ਇਹ ਕਹਿੰਦੇ ਉਨੀ ਗਲਤੀ ਨਹੀਂ।
ਕੀ ਨਾਮ ਕੀ ਹੈ ਤੁਹਾਡਾ ਜੀ?
ਗੁਰਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਦਾਤਾ ਪਿੰਡ ਦੇ ਰਹਿਣ ਵਾਲੇ ਹਾਂ।
ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਮੇਰੇ ਹਸਬੈਂਡ ਵੱਲੋਂ ਸਰ। ਮੇਰੀ ਸੈਕੰਡ ਮੈਰਿਜ ਹੋਈ, ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ। ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ, ਪਰਸੋਂ ਕੰਪਲੀਟ ਹੋਈ ਆ, ਗੁੜੀਆਂ ਨੇ ਕੰਪਲੀਟ ਕੀਤੀ ਹੈ ਜੀ।
ਕੀ ਕਿਹਾ ਕਿ ਕੁੜੀ ਨੇ ਵੱਲੋਂ?
ਹਾਂਜੀ, ਗੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ।
ਕੁੜੀ ਨੇ ਕੀ ਕਿਹਾ ਤੁਹਾਨੂੰ?
ਤੇ ਕੋਈ ਡਰਾਉਂਦਾ ਧਮਕਾਉਂਦਾ ਵੀ ਸੀਗਾ?
ਹਾਂਜੀ, ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊਗਾ।
ਉਹ ਕੁਆਰਾ ਸੀ?
ਹਾਂਜੀ, ਪਹਿਲਾਂ ਉਹ ਕੁਆਰਾ ਸੀ, ਇੱਥੇ ਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ।
ਤੇ ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਦੇ ਵਿੱਚ ਇਹਨੂੰ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ?
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ ਤਿੰਨ ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ। ਪਹਿਲਾਂ ਤਾਂ ਕਹਿੰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ।
ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ?
ਨਹੀਂ ਵੀਰ ਜੀ, ਮੈਨੂੰ ਮੈਨੂੰ ਗੁੜੀਆ ਨੇ ਦੱਸਿਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ। ਮੈਨੂੰ ਇਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ ਨਾਲੇ ਗਾਲਾਂ ਕੱਢੀਆਂ।
ਤੇ ਹੁਣ ਤੁਹਾਡੇ ਵੱਲੋਂ ਅਹ, ਪੁਲਿਸ ਕੋਲੇ ਜਾਇਆ ਗਿਆ ਤੇ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ, ਨਾ ਸਕਾ ਤੇ ਨਾ ਮਤਰੇਆ ਵੀ, ਵੀ ਇਹਨੂੰ ਫਾਂਸੀ ਹੋਵੇ, ਇਹਨੂੰ ਸਜ਼ਾ ਹੋਵੇ, ਮੇਰੀ ਬੇਟੀ ਨੂੰ ਇਨਸਾਫ ਦਿਵਾਓ।
ਕੀ ਨਾਮ ਹੈ ਬਾਈ ਜੀ?
ਮੈਂ ਹਰਪਾਲ ਸਿੰਘ, ਪਿੰਡ ਦਾਤਾ ਮੇਰਾ ਜੀ।
ਤੇ ਕੀ ਅੱਜ ਹੋਇਆ ਕੀ ਹੈ ਜੀ ਤੁਸੀਂ ਅੱਜ
ਜੀ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ, ਮਤਰੇਈ ਉਹਦੀ ਕੁੜੀ ਸੀਗੀ ਪਿੱਛੋਂ ਜਦੋਂ ਦੂ- ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ, ਤੇ ਦੋ ਸਾਲਾਂ ਦੇ ਨਾਲ ਆਈ ਸੀ। ਤੇ ਸਾਨੂੰ ਉਹਦਾ ਚਿਹਰਾ ਪਹਿਲਾਂ ਕਿਉਂ ਨਹੀਂ ਪਤਾ ਲੱਗਾ? ਸਾਨੂੰ ਪਤਾ ਲੱਗਾ, ਅਸੀਂ ਤਾਂ ਸਿਰਫ ਉਹਦੀ ਉਹਦੀ ਸਪੋਰਟ 'ਚ ਨਹੀਂ, ਇਹ ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਅ, ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ। ਜੇ ਸਾਨੂੰ ਮੌਕਾ ਮਿਲੇ ਅਸੀਂ ਵੱਢ ਦਿਆਂਗੇ ਚੌਂਕ 'ਚ ਖੜਾ ਕੇ ਉਹਨੂੰ, ਇਹੋ ਜਿਹੀ ਸਜ਼ਾ। ਕੁੜੀ ਆ ਦੋ ਸਾਲ ਦੀ ਆਈ ਸੀ, ਚਾਰ ਸਾਲ ਹੋ ਗਏ ਕੁੜੀ ਦਾ ਸ਼ੋਸ਼ਣ ਕਰਦੇ ਨੇ ਉਹਨੂੰ।
ਕਿੰਨੀ ਉਮਰ ਹੈ ਕੁੜੀ ਦੀ ਹੁਣ?
ਕੁੜੀ ਦੀ ਪੰਦਰਾਂ ਸਾਲ ਉਮਰ, ਹਾਂ, ਚਾਰ ਸਾਲ ਹੋ ਗਏ।
ਪੰਦਰਾਂ ਸਾਲ ਦਾ।
ਕੁੜੀ ਨੇ ਕਿਵੇਂ ਦੱਸਿਆ ਤੁਹਾਨੂੰ, ਕਿਵੇਂ ਪਤਾ ਲੱਗਿਆ?
ਤੇ ਬ- ਕੁੜੀ ਨੇ ਅਗਾਂਹ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਚੰਡੀਗੜ੍ਹ, ਉੱਥੋਂ ਫਿਰ ਐਸੀ ਐਸਪੀ ਸਾਹਿਬ ਨੂੰ ਕਾਲ ਆਈ। ਐਸਪੀ ਸਾਹਿਬ ਨੇ ਕੱਲ੍ਹ ਭੇਜੇ ਸਾਡੇ ਐਸਐਸ ਸਾਹਿਬ ਮਹਿਣਾ ਸੀਗੇ ਹਰਵਿੰਦਰ ਸਿੰਘ ਮੰਡ, ਉਹਨਾਂ ਨੇ ਜਾ ਕੇ ਇਹਨੂੰ ਚੱਕ ਕੇ ਲੈ ਕੇ ਆਂਦਾ। ਬਾਅਦ 'ਚ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ, ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦਿਓ ਇਹਨੂੰ। ਸਾਰੀ ਪਿੰਡ ਦੀ ਪੰਚਾਇਤ, ਬਾਕੀ ਪਤਵੰਤੇ ਸੱਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਉਹ ਡਰਾਉਂਦਾ ਹੁੰਦਾ ਸੀ ਕੁੜੀ ਨੂੰ?
ਹਾਂ, ਇਹ ਕੁੜੀ ਨੂੰ ਡਰਾਉਂਦਾ, ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬਣ ਕੇ ਮੈਂ ਮਾਰ ਦੂੰ, ਗਲਾ ਘੁੱਟ ਗਿਆ ਕਰੂੰਗਾ। ਤੇ ਸੋ ਵੀਡੀਓ ਵੀ ਕੋਈ ਸਾਹਮ- ਸਾਹਮਣੇ ਆਈ ਹੋਈ ਆ ਇੱਕ, ਤੇ ਵੀ ਇਹਨੂੰ ਦਿਖਾਉਣ ਯੋਗ ਨਹੀਂ ਵੀਡੀਓ ਹੂੰ।
ਕੰਮ ਕੀ ਕਰਦਾ ਉਹ?
ਕੰਮ ਟੇਲਰ ਦਾ ਕੰਮ ਕਰਦਾ ਜੀ, ਟੇਲਰ ਦਾ ਕੰਮ ਕਰਦਾ ਸੀਗਾ ਤੇ ਉਹ ਘਰ ਘੁਰ ਵੀ ਹੋਣੀ ਨੇ ਪਾਇਆ ਸੀਗਾ ਤੇ ਮਾਂ ਪਿਓ ਪਹਿਲਾਂ ਮਰੇ ਹੋਏ ਆ ਇਹਦੇ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ, ਜਿਹੜਾ ਦੂਜਾ ਵਿਆਹ ਹੋਇਆ ਨਾ?
ਤੇਰਾਂ ਸਾਲ ਹੋ ਗਏ ਵਿਆਹ ਹੋਏ ਨੂੰ। ਹੂੰ।